ਅਤੇ ਉਹਨਾਂ ਤੋਂ ਵਰੋਸਾਏ ਮਹਾਪੁਰਸ਼ ਬ੍ਰਹਮਲੀਨ ਸ਼੍ਰੀਮਾਨ ਸੰਤ ਬਾਬਾ ਸਤਨਾਮ ਜੀ ਦੀ ਸਾਲਾਨਾ ਯਾਦ ਅਤੇ ਬ੍ਰਹਮਲੀਨ ਸ਼੍ਰੀਮਾਨ ਸੰਤ ਬਾਬਾ ਜਗਦੇਵ ਸਿੰਘ ਮੋਨੀ ਜੀ ਦੀ 16ਵੀਂ ਸਾਲਾਨਾ ਯਾਦ ਇਸ ਪਾਵਨ ਪਵਿੱਤਰ ਅਸਥਾਨ ਦੇ ਮੁੱਖ ਸੇਵਾਦਾਰ ਸਤਿਕਾਰਯੋਗ ਬਾਬਾ ਮੱਖਣ ਸਿੰਘ ਜੀ, ਨਗਰ ਨਿਵਾਸੀ, ਇਲਾਕਾ ਨਿਵਾਸੀ ਅਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਆਉਣ ਵਾਲੇ ਦਿਨਾਂ ਵਿੱਚ 20 ਅਤੇ 21 ਨਵੰਬਰ 2025 ਨੂੰ ਮਨਾਉਣ ਜਾ ਰਹੇ ਹਨ। ਉਸ ਦੇ ਸਬੰਧ ਵਿੱਚ ਜੋ ਹਰ ਸਾਲ ਦੀ ਤਰ੍ਹਾਂ ਧੰਨ ਬਾਬਾ ਜਗਦੇਵ ਸਿੰਘ ਮੋਨੀ ਜੀ ਦੀ ਚਲਾਈ ਹੋਈ ਚਾਲੀ ਮੁਤਾਬਕ ਹਰਿਦੁਆਰ, ਮਥੁਰਾ, ਬ੍ਰਿੰਦਾਵਨ, ਬਨਾਰਸ ਤੋਂ ਵਿਰਕਤ ਸਾਧੂਆਂ ਦੀ ਮੰਡਲੀ ਪਹੁੰਚਦੀ ਹੈ, ਉਹ ਵੀ ਕੱਲ੍ਹ 10 ਨਵੰਬਰ ਨੂੰ ਕੁਟੀਆ ਵਿਖੇ ਪਹੁੰਚ ਚੁੱਕੀ ਹੈ ਅਤੇ ਅੱਜ 11 ਨਵੰਬਰ 2025 ਨੂੰ ਹਰ ਸਾਲ ਦੀ ਤਰ੍ਹਾਂ ਜੋ ਸਤਿਗੁਰਾਂ ਦੇ ਮਹਾਪੁਰਸ਼ਾਂ ਦੇ ਚਰਨ ਸੇਵਕ ਗੁਰਮੁਖ ਪਰਿਵਾਰਾਂ ਵੱਲੋਂ ਬਰਸੀ ਸਮਾਗਮ ਤੇ ਅਖੰਡ ਜਾਪ ਕਰਵਾਏ ਜਾਂਦੇ ਹਨ, ਉਸ ਦੀ ਪਹਿਲੀ ਲੜੀ ਦੇ ਸਤਿ ਸ਼੍ਰੀ ਅਖੰਡ ਜਾਪ ਸ੍ਰੀ ਜਪਜੀ ਸਾਹਿਬ ਸਮੇਤ ਆਰੰਭ ਹੋਣ ਜਾ ਰਹੇ ਹਨ। ਸਭ ਮਾਈ ਭਾਈ ਨੂੰ ਬੇਨਤੀ ਹੈ ਕਿ ਇਹਨਾਂ ਬਰਸੀ ਸਮਾਗਮਾਂ ਅੰਦਰ ਕੁਟੀਆ ਵਿਖੇ ਪਹੁੰਚ ਕੇ ਗੁਰੂ ਕੇ ਦਰਬਾਰ ਦੇ ਪਾਠੀ ਸਿੰਘਾਂ ਦੇ, ਸੰਤਾਂ ਸਾਧੂਆਂ ਦੇ, ਗੁਰੂ ਕੇ ਲੰਗਰ ਦੀ ਸੇਵਾ ਕਰਕੇ ਅਤੇ ਇਲਾਹੀ ਬਾਣੀ ਦੇ ਜਾਪ, ਇਲਾਹੀ ਬਾਣੀ ਦੇ ਕੀਰਤਨ ਸਰਵਣ ਕਰਕੇ ਆਪਣੇ ਸਮੇਂ ਅਤੇ ਸੁਆਸਾਂ ਨੂੰ ਸਫਲਿਆ ਬਣਾਉਣਾ ਹੈ। ਹਰ ਸਾਲ ਦੀ ਤਰ੍ਹਾਂ ਰਾਤਰੀ ਦੇ ਦੀਵਾਨਾਂ ਅੰਦਰ 6 ਵਜੇ ਤੋਂ 9 ਵਜੇ ਤੱਕ ਆਰਤੀ, ਆਰਤੀ ਦੇ ਪੂਜਨ ਅਤੇ ਇਲਾਹੀ ਬਾਣੀ ਦਾ ਕੀਰਤਨ, ਗੁਰਮਤਿ ਵਿਚਾਰਾਂ ਆਪਾਂ ਸਰਵਣ ਕਰਦੇ ਹਾਂ। ਇਸ ਵਾਰ ਵੀ 15 ਨਵੰਬਰ ਤੋਂ ਲੈ ਕੇ 23 ਨਵੰਬਰ ਤੱਕ ਹਰ ਰੋਜ਼ ਜੋ ਬਾਹਰੋਂ ਮਹਾਪੁਰਸ਼ ਆ ਕੇ ਇਲਾਹੀ ਬਾਣੀ ਦਾ ਕੀਰਤਨ, ਗੁਰਮਤਿ ਵਿਚਾਰਾਂ ਸਾਨੂੰ ਸਰਵਣ ਕਰਵਾਉਂਦੇ ਹਨ, ਉਹਨਾਂ ਦੇ ਵਿੱਚ 15 ਨਵੰਬਰ ਦੀ ਰਾਤ ਦਾ ਸਮਾਂ ਹੈ। ਸਾਡੇ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਬਲਵੀਰ ਸਿੰਘ ਜੀ ਹਰਿਆਣੇ ਭੁੰਗੇ ਵਾਲੇ, ਉਹਨਾਂ ਦਾ ਕੀਰਤਨੀ ਜਥਾ ਹੈ। 16 ਨਵੰਬਰ ਦੀ ਸੰਗਰਾਂਦ ਦਾ ਦਿਹਾੜਾ ਹੈ। ਦਿਨ ਦੇ ਵਿੱਚ ਵੀ ਮਹੀਨੇ ਦਾ ਫਲਾਦੇਸ਼ ਆਪ ਸਭ ਮਾਈ ਭਾਈ ਨੇ ਸਰਵਣ ਕਰਨਾ ਹੈ। ਰਾਤਰੀ ਦੇ ਦੀਵਾਨਾਂ ਅੰਦਰ ਜਿਨ੍ਹਾਂ ਗੁਰਮੁਖ ਪਿਆਰਿਆਂ ਮਹਾਪੁਰਸ਼ਾਂ ਦਾ ਸਮਾਂ ਹੈ, ਸਾਡੇ ਅਤੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਰਜਨੀਸ਼ ਸਿੰਘ ਜੀ ਨੱਥੂ ਮਾਜਰੇ ਵਾਲੇ, ਉਹਨਾਂ ਨੇ ਵੀ ਕੁਟੀਆ ਵਿਖੇ ਸਾਨੂੰ ਪਹਿਲੀ ਵਾਰੀ ਦਰਸ਼ਨ ਦੇਣੇ ਹਨ। 17 ਨਵੰਬਰ ਦੀ ਰਾਤ ਦਾ ਸਮਾਂ ਹੈ। ਸਾਡੇ ਅਤੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਮਨਵੀਰ ਸਿੰਘ ਜੀ ਨਾਨਕਸਰ ਠਾਠ ਭੁੱਚੋਂ ਮੁਕਤਸਰ ਵਾਲੇ, 18 ਨਵੰਬਰ ਦੀ ਰਾਤ ਦਾ ਸਮਾਂ ਹੈ। ਸਾਡੇ ਅਤੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਸੁਖਦੇਵ ਸਿੰਘ ਜੀ ਡੱਲਾ, ਉਹਨਾਂ ਨੇ ਵੀ ਸਾਨੂੰ ਇਸ ਅਸਥਾਨ ਤੇ ਪਹਿਲੀ ਵਾਰ ਦਰਸ਼ਨ ਦੇਣੇ ਨੇ। 19 ਨਵੰਬਰ ਨੂੰ ਅਸੀਂ ਆਪ ਹੀ ਰਲ ਮਿਲ ਕੇ ਕੀਰਤਨ ਕਰਨਾ ਹੈ। 20 ਨਵੰਬਰ ਦਾ ਮਹਾਨ ਗੁਰਮਤਿ ਸੰਤ ਇਲਾਹੀ ਬਾਣੀ ਦਾ 20 ਨਵੰਬਰ ਦਾ ਜੋ ਮਹਾਨ ਵਿਸ਼ਾਲ ਨਗਰ ਕੀਰਤਨ ਹਰ ਸਾਲ ਦੀ ਤਰ੍ਹਾਂ ਕੱਢਿਆ ਜਾਂਦਾ ਹੈ, ਉਹ ਹੈ, ਅਤੇ 21 ਨਵੰਬਰ ਦਾ ਮਹਾਨ ਗੁਰਮਤਿ ਸੰਤ ਸਮਾਗਮ ਹੈ। ਇਹਨਾਂ ਸਮਾਗਮਾਂ ਦੀ ਸੰਪੂਰਨਤਾ 23 ਨਵੰਬਰ ਨੂੰ, ਜਿਸ ਦਿਨ ਧੰਨ ਬਾਬਾ ਜਗਦੇਵ ਸਿੰਘ ਮੋਨੀ ਜੀ ਬ੍ਰਹਮਲੀਨ ਹੋਏ ਸਨ, ਉਸ ਦਿਨ ਹੋਣੀ ਹੈ। ਆਪ ਸਭ ਮਾਈ ਭਾਈ ਨੂੰ ਬੇਨਤੀ ਹੈ ਕਿ ਇਹਨਾਂ ਸਮਾਗਮਾਂ ਅੰਦਰ ਕੁਟੀਆ ਵਿਖੇ ਪਹੁੰਚ ਕੇ ਵੱਧ ਤੋਂ ਵੱਧ ਬਾਣੀ ਦੇ ਜਾਪ ਕਰਕੇ, ਕੀਰਤਨ ਸਰਵਣ ਕਰਕੇ, ਗੁਰਮਤਿ ਵਿਚਾਰਾਂ ਸਰਵਣ ਕਰਕੇ, ਗੁਰੂ ਦੇ ਦਰ ਦੀ ਸੇਵਾ ਕਰਕੇ ਲਾਹੇ ਪ੍ਰਾਪਤ ਕਰਨੇ ਹਨ। ਜੋ ਸਾਧ ਸੰਗਤ ਜੀਓ, ਪਾਠੀ ਸਿੰਘ ਗੁਰਮੁਖ ਪਿਆਰਿਆਂ ਨੂੰ ਹਰ ਸਾਲ ਅਸੀਂ ਬੇਨਤੀਆਂ ਕਰਦੇ ਹਾਂ, ਉਹ ਦੋ ਤਿੰਨ ਬੇਨਤੀਆਂ ਪਾਠੀ ਸਿੰਘ ਸਤਿਕਾਰਯੋਗ ਹਨ, ਉਹਨਾਂ ਦੇ ਚਰਨਾਂ ਵਿੱਚ ਕੀਤੀਆਂ ਜਾਂਦੀਆਂ ਹਨ ਕਿ ਜਦੋਂ ਵੀ ਆਪਣੀ ਡਿਊਟੀ ਤੇ ਆਉਣਾ ਹੈ, ਦੋ ਚਾਰ